ਵੇ ਤੁਸੀਂ ਆ ਜਾਓ ਨਹੀਂ ਨਹੀਂ ਆਉਗੋ ਫੋਟੋ ਆ ਕੇ ਮੈਂ ਆ ਗਿਆ ਜਿੰਦਾਬਾਦ ਆਮ ਆਪੀ ਪਾਰਟੀ ਜਿੰਦਾਬਾਦ ਆਮ ਆਪੀ ਜਿੰਦਾ Ind ¿Sí? ਮੈਂ ਤਾਂ ਤਾਰੀਫ਼ ਕਰਦੀ ਨਹੀਂ ਥੱਕਦੀ ਵੀ ਇਹਦੇ ਚ ਕੀ ਆ ਪਰ ਜਿਵੇਂ ਜਿਵੇਂ ਪਤਾ ਲੱਗਦਾ ਨਾ ਡੇਡੀ ਜੀ ਦਾ ਤਾਰਕਦਾ ਤੇ ਉਹਨੇ ਸਾਰੇ ਜੜਤੇ ਆ ਜੀ ਨਾਲ ਬਸ ਆਪਾਂ ਹਿੰਮਤ ਪਹਿਲੀ ਵਾਰੀ ਆਪਾਂ ਬੈਰੂਪ ਚੇਤਾ ਕਰੇ ਤਾਂ ਹੋਣਾ ਵਰ ਵੀ ਚੱਲਾਗੇ 15 ਸਾਲਾਂ ਤੋਂ ਸਮਾਇਸੇਲਾ ਕਰ ਰਹੀ ਹੈ ਜੀ ਬਹੁਤ ਮਤਲਬ ਕਿ ਜਿੱਥੇ ਕਿਤੇ ਲੇਡੀਜ਼ ਨਾਲ ਕੋਈ ਤੱਕਾ ਹੁੰਦਾ ਨਾਲ ਜਾ ਕੇ ਥਾਣੇ ਦੇ ਕੋਲ ਬਹਿ ਕੇ ਕੰਮ ਕਰਾ ਕੇ ਮੁੜਨਾ ਦੇ ਇਹ ਇਹ ਗੱਲ ਹੈ ਜੀ ਮੈਂ ਮੇਰਾ ਨਾਮ ਐਡਵੋਕੇਟ ਸਰਜੀਤ ਕੌਰ ਹੈ ਹਲਕਾ ਕੋਆਰਡੀਨੇਟਰ ਆਮ ਆਦਮੀ ਪਾਰਟੀ ਮਹਿਲਾ ਵਿੰਗ ਫਰੀਦਕੋਟ ਅੱਜ ਜਿਹੜਾ ਪ੍ਰੋਗਰਾਮ ਹੁਣ ਆਇਆ ਗਿਆ ਕਿਸ ਪਰਪਸ ਦੇ ਲਈ ਦੇਖੋ ਜੀ ਆਮ ਆਦਮੀ ਪਾਰਟੀ ਵਾਹ ਇੱਕ ਪਾਰਟੀ ਹੈ ਜਿਨੇ ਹਮੇਸ਼ਾ ਹੀ ਔਰਤਾਂ ਦਾ ਸਨਮਾਨ ਕੀਤਾ ਹੈ ਅੱਜ ਵੀ ਅਸੀਂ ਉਹਨਾਂ ਔਰਤਾਂ ਦਾ ਸਨਮਾਨ ਕੀਤਾ ਚਾਹੇ ਉਹ ਸਾਡੀ ਪਾਰਟੀ ਨਾਲ ਸੰਬੰਧਤ ਨਹੀਂ ਗਿਆ ਅਸੀਂ ਉਹਨਾਂ ਔਰਤਾਂ ਦਾ ਸਨਮਾਨ ਕੀਤਾ ਜਿਨ੍ਹਾਂ ਨੇ ਆਪ ਦੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਜਿਹੜਾ ਅਹਿਮ ਯੋਗਦਾਨ ਪਾਇਆ ਅਹਿਮ ਭੂਮਿਕਾ ਨਿਭਾਈ ਹੈ ਜੇ ਮੈਂ ਗੱਲ ਕਰਾਂ ਮੇਰੇ ਨਾਲ ਮੌਜੂਦ ਨੇ ਭੈਣ ਜੀ ਜਸਵੰਤ ਸਾਧਕ ਤੋਂ ਇਹ ਭੈਣ ਜੀ ਤੇ ਇੱਕ ਮਨਪ੍ਰਿਤ ਭੈਣ ਜੀ ਨੇ ਇਹ ਇੱਕ ਬਿਰਧ ਆਸ਼ਰਮ ਚਲਾ ਰਹੇ ਨੇ ਸਮਾਜ ਨੂੰ ਇੱਕ ਸੇਧ ਦੇਣ ਵਾਲਾ ਕੰਮ ਕਰ ਰਹੀ ਹੈ ਅਜਿਹੀਆਂ ਔਰਤਾਂ ਦਾ ਅਸੀਂ ਅੱਜ ਸਨਮਾਨ ਕੀਤਾ ਕਿ ਜਿਹੜੀਆਂ ਇਹ ਔਰਤਾਂ ਅੱਗੇ ਆ ਕੇ ਕੁਝ ਨਾ ਕੁਝ ਕਿਸੇ ਦਾ ਰੋਲ ਮਾਡਲ ਬਣਦੀਆਂ ਨੇ ਹੋਰਾਂ ਔਰਤਾਂ ਦਾ ਰੋਲ ਮਾਡਲ ਬਣਦੀਆਂ ਨੇ ਚਲੋ ਅਸੀਂ ਤਾਂ ਨਾਲ ਜੁੜੇ ਹੈਗੇ ਹੀ ਆ ਬਟ ਜਿਹੜੀਆਂ ਅਜਿਹੀਆਂ ਔਰਤਾਂ ਜਿਹੜੀਆਂ ਇਹਨਾਂ ਨੂੰ ਇੱਕ ਪ੍ਰੇਰਨਾ ਦੇ ਸਰੂਰ ਤੇ ਤੌਰ ਤੇ ਦੇਖ ਸਕੇ ਇਹਨਾਂ ਨੂੰ ਮੂਰੇ ਲੈ ਕੇ ਆਉਣ ਦੀ ਇੱਕ ਕੋਸ਼ਿਸ਼ ਕੀਤੀ ਹੈ ਅਜਿਹਾ ਸਾਡੀ ਆਮ ਆਦਮੀ ਪਾਰਟੀ ਸੋਚਦੀ ਹੈ ਕਿ ਜਿਹੜੀਆਂ ਮਹਿਲਾਵਾਂ ਹੋਰ ਵੀ ਨੇ ਉਹਨਾਂ ਨੂੰ ਵੀ ਵਾਤਵਾਂ ਵਾਤ ਸਾਡੀਆਂ ਜਿਹੜੀ ਪਾਰਟੀ ਦੇ ਨਾਲ ਜੋੜਿਆ ਜਾਵੇ ਤੇ ਵਾਤਵਾਂ ਵਾਤ ਜਿਹੜੇ ਹੈਗੇ ਆ ਸਮਾਜ ਨੂੰ ਪ੍ਰ ਸਨਮਾਨ ਕੀਤਾ ਜਾਵੇ ਧੰਨਵਾਦ ਜੀ ਮੇਰਾ ਨਾਮ ਸੀਮਰਾਨੀਆ ਹਲਕਾ ਕੋਆਰਡੀਨੇਟਰ ਜੱਤੂ ਹਲਕੇ ਤੋਂ ਅੱਜ ਦਾ ਜਿਹੜਾ ਆਪਣਾ ਪ੍ਰੋਗਰਾਮ ਰੱਖਿਆ ਸੀ ਮਹਿਲਾ ਉਦਮਤਾ ਦੀ ਸਵ ਇਹਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਮਹਿਲਾਵਾਂ ਨੂੰ ਅੱਗੇ ਲੈ ਕੇ ਆਈ ਆ ਪਾਰਟੀ ਉਹਨਾਂ ਲਈ ਵਰਕ ਕਰਦੇ ਆ ਪਾਰਟੀ ਲਈ ਵਰਕ ਕਰਦੇ ਆ ਤੇ ਉਹਨਾਂ ਦੇ ਮਤਲਬ ਕੀ ਜਿਹੜੇ ਕੰਮ ਦੇਖਦੀ ਆ ਆਪਣੇ ਮਹਿਲਾਵਾਂ ਅੱਜਕੱਲ ਸਾਰੀਆਂ ਪਿੱਛੇ ਰਹਿੰਦੀਆਂ ਪਰ ਇੱਕ ਪਾਰਟੀ ਆਵਜੀ ਹੈ ਇਹ ਜਿਨ੍ਹਾਂ ਨੇ ਆਪਣਾ ਅੱਗੇ ਹੋ ਕੇ ਮਹਿਲਾ ਉਦਮ ਦੀ ਸੁਭਦਾ ਪ੍ਰੋਗਰਾਮ ਰੱਖਿਆ ਤੇ ਇਹਦੇ ਵਿੱਚ ਆਪਣੇ ਜਿਹੜੇ ਮੈਡਮ ਹਲਕਾ ਕੋਆਰਡੀਨੇਟਰ ਸਰਬਜੀਤ ਕੌਰ ਫਰੀਦਕੋਟ ਤੋਂ ਤੇ ਹਲਕਾ ਕੋਆਰਡੀਨੇਟਰ ਕੋਰ ਕਪੂਰਾ ਤੋਂ ਮੈਡਮ ਪਰਮਜੀਤ ਕੌਰ ਇਹਨਾਂ ਚ ਇਹਨਾਂ ਨੇ ਇੱਥੇ ਆ ਕੇ ਸਾਡਾ ਸਾਥ ਦਿੱਤਾ ਇਹਦਾ ਅੱਜ ਨਾਰੀ ਉਦਮਤਾ ਦਿਵਸ ਦੇ ਉੱਤੇ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹੈ ਇਹ ਜਿਹੜਾ ਜਦੋਂ ਦੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਇਹ ਨਾਰੀ ਸ਼ਕਤੀ ਨੂੰ ਜਿਹੜਾ ਅਭਾਰਿਆ ਤੇ ਜਿੰਨਾ ਔਰਤਾਂ ਨੇ ਸਮਾਜ ਪ੍ਰਤੀ ਚੰਗੇ ਕੰਮ ਕੀਤੇ ਆ ਅੱਜ ਅਸੀਂ ਉਹਨਾਂ ਨੂੰ ਸਨਮਾਨਤ ਵੀ ਕੀਤਾ ਤੇ ਜਿਹੜਾ ਅਸੀਂ ਇਹ ਗਾਂ ਪ੍ਰੇਰਣਾ ਦਿੰਨੇ ਆ ਦੂਸਰਿਆਂ ਨੂੰ ਵੀ ਇਹ ਚੀਜ਼ ਦੇ ਵਿੱਚ ਵੀ ਸਾਰੇ ਹੀ ਜਿਹੜੇ ਆ ਵੱਧ ਚੜ ਕੇ ਨਾਰੀ ਸ਼ਕਤੀ ਹਿੱਸਾ ਲਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਤਾਈ ਦੇ ਵਿੱਚ ਸਰਕਾਰ ਬਣਾ ਕੇ ਨਾਰੀ ਸ਼ਕਤੀ ਨੂੰ ਬਣਦੀਆਂ ਜਿਹੜੀਆਂ ਸਹੂਲਤਾਂ ਦਈਏ ਤੇ ਨਾਲ ਇਹਨਾਂ ਨੂੰ ਅਹੁਦੇ ਅਹੁਦਿਆਂ ਨਾਲ ਨਵਾਜਿਆ ਜਾਵੇ ਹਾਂਜੀ ਮੈਂਦਰ ਕੌਰ ਜੀ ਸੀਨੀਅਰ ਆਪਾ ਨੂੰ ਪੀਰ ਬੋਦਤਾਂ ਅੱਜ ਜੀ ਤੇ ਉਦਮ ਦੇ ਸਤੇ ਜਿਹੜਾ ਮਹਿਲ ਦੇਸ ਬਣਾਇਆ ਜਾ ਬੜੀ ਖੁਸ਼ੀ ਹੋਈ ਏ ਸਾਡੀ ਆਮ ਪਾਰਟੀ ਵੱਲੋਂ ਤੇ ਮੇਰੀਆਂ ਭੈਣਾਂ ਨੇ ਬਹੁਤ ਸੜਾ ਸਾਥ ਦਿੱਤਾ ਹੈ ਅੱਗੇ ਵੀ ਭੈਣਾਂ ਨੂੰ ਐਵੇਂ ਪ੍ਰੇਰਿਤ ਕਰਦੇ ਰਵਾਂਗੇ ਕਿ ਵੱਧ ਤੋਂ ਵੱਧ ਸੜਾ ਸਾਥ ਦਿਓ ਮਤਵ ਵੱਧ ਆਪ ਅੱਗੇ ਜਾਈਏ ਤੇ ਆਪਣੇ ਉਦਮ ਲਈ ਕਾਰੋਬਾਰ ਕਰਦੇ ਰਹੀਏ ਆਪਨ ਸਹਿਯੋਗ ਦੀ ਲੋੜ ਹੈ ਵੱਧ ਤੋਂ ਵੱਧ ਜਿੰਨੇ ਸਹਿਯੋਗ ਹੋਵੇਗਾ ਆਪਾਂ ਆਉਣ ਵਾਲੀ ਸਰਕਾਰ ਵੀ ਆਪਣੀ ਆਮ ਪਾਰਟੀ ਦੀ ਬਣਾ ਸਕਾਂਗੇ ਸੋ ਸਾਰੀਆਂ ਭੈਣਾਂ ਦਾ ਇੱਥੇ ਆਉਣ ਤੇ ਪਹੁੰਚਦੇ ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਜੀ ਦਾ ਬਹੁਤ ਧੰਨਵਾਦ ਬਾਕੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ